ਸੱਚ ਮੇਰੀ ਅੱਜ ਦੀ ਵੀਡੀਓ ਦਾ ਟੌਪਿਕ ਹੈ ਪੇਰੈਂਟਸ ਦੀ ਕੋਚਿੰਗ। ਜਿੱਦਾਂ ਕਿ ਅਸੀਂ ਜਾਣਦੇ ਹਾਂ ਕਿ ਜ਼ਮਾਨਾ ਹੁਣ ਕਾਫੀ ਹੱਦ ਤੱਕ ਬਦਲ ਚੁੱਕਿਆ ਹੈ, ਇਦਾਂ ਹੀ ਨਿਊ ਜਨਰੇਸ਼ਨ ਦੇ ਅਕੋਰਡਿੰਗ ਪੇਰੈਂਟਿੰਗ ਦਾ ਸਟਾਈਲ ਵੀ ਹੁਣ ਚੇਂਜ ਹੋ ਚੁੱਕਿਆ ਹੈ। ਸੋ ਪੇਰੈਂਟਸ ਨੂੰ ਚਾਹੀਦਾ ਹੈ ਕਿ ਨਿਊ ਪੇਰੈਂਟਿੰਗ ਸਟਾਈਲ ਨੂੰ ਅਡਾਪਟ ਕਰਨ। ਅਗਰ ਤਾਂ ਤੁਸੀਂ ਚਾਹੁੰਦੇ ਹੋ ਕਿ ਤੁਹਾਡਾ ਬੱਚਾ ਇੱਕ ਕਾਮਯਾਬ ਇਨਸਾਨ ਬਣੇ, ਇੱਕ ਉਹਦੀ ਸ਼ਖਸੀਅਤ ਦੇ ਵਿੱਚ ਕੁਝ ਵੱਖਰੀ ਜਿਹੀ ਚੀਜ਼ ਹੋਵੇ ਜਿਹੜੀ ਕਿ ਉਹਨੂੰ ਬਾਕੀਆਂ ਬੱਚਿਆਂ ਨਾਲੋਂ ਅਲੱਗ ਦਿਖਾਵੇ, ਤਾਂ ਇਸ ਦੇ ਲਈ ਤੁਹਾਨੂੰ ਐਫਰਟਸ ਕਰਨੇ ਪੈਣਗੇ। ਇਸ ਚੀਜ਼ ਦੇ ਲਈ ਤੁਹਾਡੇ ਜਿਹੜੇ ਪ੍ਰਸ਼ਨ ਨੇ ਆਪਣੇ ਬੱਚਿਆਂ ਦੇ ਨਾਲ, ਤੁਹਾਨੂੰ ਉਹ ਬਦਲਣੇ ਪੈਣਗੇ। ਹੁਣ ਤੱਕ ਤਾਂ ਅਸੀਂ ਬੱਚਿਆਂ ਦੇ ਨਾਲ ਨਾਰਮਲ ਪ੍ਰਸ਼ਨ ਕਰਦੇ ਆਏ ਹਾਂ। ਜਦੋਂ ਬੱਚਾ ਸਕੂਲ ਤੋਂ ਵਾਪਸ ਘਰ ਆਂਦਾ ਹੈ, ਸਾਡੇ ਕੁਐਸਚਨ ਵੀ ਉਹਨਾਂ ਦੇ ਨਾਲ ਨਾਰਮਲ ਹੁੰਦੇ ਨੇ। ਟਿਫਨ ਫਿਨਿਸ਼ ਕੀਤਾ? ਅੱਜ ਮੈਮ ਨੇ ਸਕੂਲ ਵਿੱਚ ਕੀ ਕਰਵਾਇਆ? ਤੇਰੇ ਟੈਸਟ ਵਿੱਚ ਕੀ ਨੰਬਰ ਆਏ? ਅਗਰ ਸਭ ਕੁਝ ਹੀ ਨਵਾਂ ਕੀਤਾ ਜਾ ਰਿਹਾ ਹੈ ਤੇ ਕਿਉਂ ਨਾ ਆਪਣੇ ਪੇਰੈਂਟਿੰਗ ਦੇ ਸਟਾਈਲ ਦੇ ਵਿੱਚ ਵੀ ਕੁਝ ਨਵਾਂ ਐਡ ਕੀਤਾ ਜਾਵੇ। ਅਗਰ ਤਾਂ ਤੁਸੀਂ ਆਪਣੇ ਬੱਚਿਆਂ ਦਾ ਜੀਵਨ ਬਦਲਣਾ ਚਾਹੁੰਦੇ ਹੋ ਤੇ ਸਭ ਤੋਂ ਪਹਿਲਾਂ ਤੁਹਾਨੂੰ ਆਪਣੇ ਪ੍ਰਸ਼ਨ ਬਦਲਣੇ ਪੈਣਗੇ। ਜਿੱਦਾਂ ਕਿ ਤੁਹਾਡਾ ਬੱਚਾ ਸਕੂਲ ਤੋਂ ਵਾਪਸ ਆਇਆ ਹੈ, ਤੁਸੀਂ ਆਂਦਿਆਂ ਹੀ ਉਹਦੇ ਨਾਲ ਕਦੇ ਵੀ ਕੁਐਸਚਨਿੰਗ ਸਟਾਰਟ ਨਹੀਂ ਕਰਨੀ। ਸਭ ਤੋਂ ਪਹਿਲਾਂ ਬੱਚੇ ਨੂੰ ਤੁਸੀਂ ਇੱਕ ਟਾਈਟ ਜਿਹਾ ਹੱਗ ਦੇਣਾ ਜਦੋਂ ਬੱਚਾ ਸਕੂਲ ਤੋਂ ਵਾਪਸ ਆਂਦਾ ਹੈ, ਠੀਕ ਹੈ? ਉਹਨੂੰ ਵਾਪਸ ਆਂਦੇ ਤੁਸੀਂ ਬਿਲਕੁਲ ਕੁਐਸਚਨਿੰਗ ਨਹੀਂ ਕਰਨੀ ਕਿ ਅੱਜ ਟਿਫਨ ਫਿਨਿਸ਼ ਕੀਤਾ ਜਾਂ ਤੂੰ ਅੱਜ ਕਿਸੇ ਨਾਲ ਲੜਾਈ ਤੇ ਨਹੀਂ ਕੀਤੀ ਜਾਂ ਮੈਡਮ ਨੇ ਅੱਜ ਸਕੂਲ ਵਿੱਚ ਕੀ ਕਰਵਾਇਆ। ਇਦਾਂ ਦੇ ਕੁਐਸਚਨ ਬਿਲਕੁਲ ਨਹੀਂ ਕਰਨੇ। ਤੁਸੀਂ ਬੱਚੇ ਦੇ ਨਾਲ ਪ੍ਰਸ਼ਨ ਕੀ ਕਰਨਾ ਹੈ ਕਿ ਬੇਟਾ, ਅੱਜ ਤੂੰ ਸਕੂਲ ਦੇ ਵਿੱਚ ਕਿਸੇ ਬੱਚੇ ਦੀ ਹੈਲਪ ਕੀਤੀ? ਇਸ ਤਰ੍ਹਾਂ ਦੇ ਕੁਐਸਚਨ ਕਰਨ ਦਾ ਬੈਨੀਫਿਟ ਕੀ ਹੋਏਗਾ ਕਿ ਬੱਚਾ ਜਿਹੜਾ ਵਾ, ਉਹਦੀ ਹੈਲਪਿੰਗ ਨੇਚਰ ਜਿਹੜੀ ਹੈ ਉਹ ਇਨਹੈਂਸ ਹੋਵੇਗੀ, ਉਹਦਾ ਧਿਆਨ ਜਿਹੜਾ ਵਾ ਉਹ ਦੂਸਰੇ ਬੱਚਿਆਂ ਦੀ ਹੈਲਪ ਕਰਨ ਵੱਲ ਜਾਵੇਗਾ। ਹੈਲਪਿੰਗ ਨੇਚਰ ਦੇ ਨਾਲ ਨਾਲ ਉਹਦੇ ਵਿੱਚ ਸ਼ੇਅਰਿੰਗ ਦੀ ਹੈਬਿਟ ਵੀ ਆਏਗੀ ਕਿ ਆਪਣੀ ਚੀਜ਼ਾਂ ਨੂੰ ਦੂਸਰੇ ਬੱਚਿਆਂ ਦੇ ਨਾਲ ਸ਼ੇਅਰ ਕਰਨਾ ਜਾਂ ਉਹਨਾਂ ਦੀ ਚੀਜ਼ਾਂ ਯੂਜ਼ ਕਰਨੀਆਂ। ਇਦਾਂ ਦਾ ਕੁਐਸਚਨ ਬੱਚਿਆਂ ਦੇ ਕਰਨ ਦੇ ਨਾਲ ਤੁਸੀਂ ਦੇਖੋਗੇ ਕਿ ਨੈਚੁਰਲੀ ਬੱਚੇ ਦਾ ਧਿਆਨ ਸ਼ੇਅਰਿੰਗ ਵੱਲ, ਹੈਲਪਿੰਗ ਵੱਲ, ਉਸ ਚੀਜ਼ ਵੱਲ ਜਾਵੇਗਾ। ਦੂਸਰਾ ਕੁਐਸਚਨ ਤੁਸੀਂ ਬੱਚਿਆਂ ਨਾਲ ਕਰ ਸਕਦੇ ਹੋ ਕਿ ਬੱਚੇ, ਅੱਜ ਤੁਸੀਂ ਸਕੂਲ ਵਿੱਚ ਕਿਸੇ ਬੱਚੇ ਤੋਂ ਕੁਝ ਨਵਾਂ ਸਿੱਖਿਆ? ਕੀ ਪਤਾ ਬੱਚਾ ਤੁਹਾਨੂੰ ਐਕਚੁਅਲ ਵਿੱਚ ਦੱਸ ਦੇਵੇ ਕਿ ਕਿਸ ਬੱਚੇ ਨੇ ਮੰਮਾ ਅੱਜ ਬੜਾ ਅੱਛਾ ਪਰਫਾਰਮ ਕੀਤਾ ਜਾਂ ਉਹਨੇ ਬੜਾ ਅੱਛਾ ਟੈਸਟ ਕੀਤਾ ਜਾਂ ਉਹਨੇ ਬੜੀ ਅੱਛੀ ਸਪੀਚ ਦਿੱਤੀ ਕਲਾਸ ਵਿੱਚ। ਇਸ ਚੀਜ਼ ਨਾਲ ਕੀ ਹੁੰਦਾ ਹੈ ਕਿ ਬੱਚਿਆਂ ਦੇ ਵਿੱਚ ਐਕਸਪੀਰੀਅੰਸ ਸ਼ੇਅਰ ਕਰਨ ਦੀ ਹੈਬਿਟ ਆਉਂਦੀ ਹੈ। ਇਸ ਤਰ੍ਹਾਂ ਦੀ ਕੁਐਸਚਨਿੰਗ ਕਰਨ ਦਾ ਇੱਕ ਹੋਰ ਬੈਨੀਫਿਟ ਹੋਵੇਗਾ ਕਿ ਕੀ ਪਤਾ ਉਹ ਦੂਸਰੇ ਬੱਚਿਆਂ ਦੇ ਵਿੱਚ, ਦੂਸਰੇ ਲੋਕਾਂ ਦੇ ਵਿੱਚ ਵਧੀਆ ਚੀਜ਼ਾਂ ਲੱਭਣੀਆਂ ਸ਼ੁਰੂ ਕਰ ਦੇਵੇ ਕਿ ਮੈਂ ਕਿਸੇ ਤੋਂ ਕੀ ਸਿੱਖ ਸਕਦਾ ਵਾਂ, ਕੀ ਮੈਂ ਅੱਛਾ ਸਿੱਖ ਸਕਦਾ ਵਾਂ। ਇਸ ਤਰ੍ਹਾਂ ਦੀ ਕੁਐਸਚਨਿੰਗ ਦਾ ਬੱਚੇ ਦੇ ਦਿਮਾਗ ਉੱਤੇ ਕਾਫੀ ਪੋਜ਼ਿਟਿਵ ਇਫੈਕਟ ਹੁੰਦਾ ਹੈ। ਉਹ ਦੂਸਰਿਆਂ ਦੇ ਵਿੱਚ ਅੱਛਾਈਆਂ ਲੱਭਣੀਆਂ ਸ਼ੁਰੂ ਕਰ ਦਿੰਦਾ ਹੈ। ਅਸੀਂ ਕੰਪੇਅਰ ਕਰ ਦਿੰਦੇ ਹਾਂ ਬੱਚੇ ਨੂੰ ਕਿ ਉਹਦੇ ਮਾਰਕਸ ਜ਼ਿਆਦਾ ਆਏ ਨੇ, ਤੇਰੇ ਮਾਰਕਸ ਘੱਟ ਆਏ ਨੇ। ਇਨ ਕੇਸ ਬੱਚੇ ਦੇ ਨੰਬਰ ਘੱਟ ਵੀ ਆਏ ਨੇ ਤਾਂ ਤੁਸੀਂ ਉਹਨੂੰ ਇਸ ਤਰ੍ਹਾਂ ਕੁਐਸਚਨ ਪੁੱਛ ਸਕਦੇ ਹੋ ਕਿ ਬੇਟਾ, ਚਲੋ ਕੋਈ ਨਹੀਂ, ਇਸ ਵਾਰੀ ਤੇਰੇ ਮਾਰਕਸ ਘੱਟ ਆਏ ਨੇ, ਬਟ ਨੈਕਸਟ ਟਾਈਮ ਤੂੰ ਹੋਰ ਜ਼ਿਆਦਾ ਮਿਹਨਤ ਕਰੇਂਗਾ ਤੇ ਤੇਰੇ ਮਾਰਕਸ ਹੋਰ ਅੱਛੇ ਆਣਗੇ। ਤੁਸੀਂ ਦੇਖੋਗੇ ਕਿ ਤੁਹਾਡੇ ਪ੍ਰਸ਼ਨ ਬਦਲਣ ਦੇ ਸਟਾਈਲ ਦੇ ਨਾਲ ਹੀ ਬੱਚਿਆਂ ਦੇ ਬਿਹੇਵੀਅਰ ਦੇ ਵਿੱਚ ਵੀ ਕਾਫੀ ਚੇਂਜ ਆਵੇਗਾ। ਤੁਹਾਡੀ ਕੀਤੀ ਗਈ ਕੁਐਸਚਨਿੰਗ ਤੁਹਾਡੀ ਬੌਂਡਿੰਗ ਬੱਚਿਆਂ ਦੇ ਨਾਲ ਸਟਰੋਂਗ ਕਰੇਗੀ। ਬੱਚੇ ਦੇ ਵਿੱਚ ਜਿਹੜਾ ਬਿਹੇਵੀਅਰ ਹੈਗਾ ਵਾ, ਉਹ ਪੇਰੈਂਟਸ ਦੀ ਰਿਫਲੈਕਸ਼ਨ ਹੁੰਦਾ ਹੈ। ਤਰ੍ਹਾਂ ਦੀ ਪੇਰੈਂਟਸ ਦੀ ਟਾਕ ਹੋਵੇਗੀ, ਉਹਨਾਂ ਦਾ ਬਿਹੇਵੀਅਰ ਹੋਵੇਗਾ, ਉਹਨਾਂ ਦਾ ਰਹਿਣ ਸਹਿਣ ਹੋਵੇਗਾ, ਬੱਚਾ ਵੀ ਸੇਮ ਉਹੀ ਚੀਜ਼ਾਂ ਅਡਾਪਟ ਕਰਦਾ। ਕੋਸ਼ਿਸ਼ ਕਰਿਆ ਕਰੋ ਕਿ ਰੋਜ਼-ਰੋਜ਼ ਬੱਚਿਆਂ ਦੇ ਨਾਲ ਨਵੇਂ-ਨਵੇਂ ਕੁਐਸਚਨਸ ਟਰਾਈ ਕਰੋ। ਉਹਨਾਂ ਦੇ ਨਾਲ ਤੁਸੀਂ ਓਪਨ ਐਂਡਡ ਕੁਐਸਚਨ ਕਰਿਆ ਕਰੋ, ਕਲੋਜ਼ ਐਂਡਡ ਕੁਐਸਚਨਿੰਗ ਨਾ ਕਰਿਆ ਕਰੋ। ਸਿੱਧਾ ਹਾਂ ਜਾਂ ਨਾ ਦੇ ਵਿੱਚ ਜਵਾਬ ਦੇਣਾ, ਇਹ ਚੀਜ਼ ਨਹੀਂ ਸਹੀ। ਇਸ ਤਰ੍ਹਾਂ ਉਹਨਾਂ ਦੇ ਨਾਲ ਗੱਲ ਕਰਿਆ ਕਰੋ ਕਿ ਉਹ ਤੁਹਾਡੇ ਨਾਲ ਖੁੱਲ੍ਹ ਕੇ ਗੱਲ ਕਰ ਸਕਣ, ਉਹਨਾਂ ਦੇ ਜਿਹੜੇ ਵਿਊਜ਼ ਹੈਗੇ ਆ ਉਹ ਤੁਹਾਡੇ ਅੱਗੇ ਰੱਖ ਸਕਣ। ਸੋ ਉਮੀਦ ਕਰਦੀ ਹਾਂ ਕਿ ਛੋਟੀ ਜਿਹੀ ਵੀਡੀਓ ਤੁਹਾਨੂੰ ਪਸੰਦ ਆਵੇਗੀ ਤੇ ਤੁਸੀਂ ਇਹ ਹੈਬਿਟਸ ਜਿਹੜੀਆਂ ਨੇ, ਇਹ ਪੈਰੈਂਟਿੰਗ ਸਟਾਈਲ ਜਿਹੜੇ ਆਪਣੀ ਪੈਰੈਂਟਿੰਗ ਦੇ ਵਿੱਚ ਤੁਸੀਂ ਇਨਕਲੂਡ ਕਰੋ। ਵੀਡੀਓ ਅੱਛੀ ਲੱਗੇ ਤਾਂ ਵੀਡੀਓ ਨੂੰ ਲਾਈਕ ਜ਼ਰੂਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ ਤਾਂ ਕਿ ਆਉਣ ਵਾਲੀਆਂ ਬੜੀਆਂ ਪਿਆਰੀ ਪਿਆਰੀ ਵੀਡੀਓਜ਼ ਤੁਸੀਂ ਦੇਖ ਸਕੋ। Thank you.